ਹਾਂਜੀ ਕਿਸਾਨ ਦੋਸਤੋ, ਬਹੁਤ ਸਾਰੇ ਫਾਰਮਰ ਵੀਰਾਂ ਦੀ ਜਿਹੜੇ ਵੀਡੀਓ ਉਹ ਆਉਂਦੀਆਂ ਰਹਿੰਦੀਆਂ ਚੈਨਲ ਤੇ ਵੀ ਹੁਣ ਮਿਰਚ ਜਿਹੜਾ ਹਾਲਾਤ ਇਸ ਤਰ੍ਹਾਂ ਬਣੇ ਆ ਤਾਂ ਅਸੀਂ ਕੀ ਕਰ ਸਕਦੇ ਹਾਂ। ਦੇਖੋ, ਗਰਮੀ ਦਾ ਵੀ ਜਿਹੜਾ ਪੂਰਾ ਹੁਣ ਪ੍ਰਭਾਵ ਪੈਣਾ ਸਟਾਰਟ ਹੋ ਗਿਆ। ਇਹਦੇ ਵਿੱਚ ਕੁਛ ਕੁ ਵੈਰਾਈਟੀਆਂ ਗਰਮੀ ਝੱਲਦੀਆਂ, ਕੁਛ ਵੈਰਾਈਟੀਆਂ ਗਰਮੀ ਸਹਿਣ ਨਹੀਂ ਕਰਦੀਆਂ। ਨੰਬਰ 1, ਤੁਹਾਡੀ ਵੈਰਾਈਟੀ ਦੇ ਮੁਤਾਬਕ ਇਹ ਕੰਮ ਚੱਲੂਗਾ। ਪਰ ਹੁਣ ਸਿਸਟਮ ਕੀ ਹੈ, ਤੁਸੀਂ ਪੱਤਾ ਮਰੋੜੀ ਵੀ ਚਲੋ ਆਪਾਂ ਮੰਨ ਲੈਂਦੇ ਵੀ ਆ ਰਹੀ ਹੈ, ਉਹਦੇ ਵਾਸਤੇ ਆਪਾਂ ਦਵਾਈਆਂ ਤੁਹਾਨੂੰ ਦੱਸੀਆਂ ਹੋਈਆਂ ਪਹਿਲਾਂ ਵੀ ਤੁਸੀਂ ਹੀਰ ਤੇ ਪਲੱਸ ਬਹੁਤ ਸਪਰੇਅ ਕਰ ਸਕਦੇ ਹੋ ਤੇ ਜਿਹੜੀ ਓਮਾਈਟ ਹੈ ਉਹਦੀ ਸਪਰੇਅ ਲਾਜ਼ਮੀ ਕਰੋ, ਕਿਉਂਕਿ ਥ੍ਰਿਪਸ ਦਾ ਵੀ ਅਟੈਕ ਇਹ 'ਤੇ ਹੈਗਾ। ਤੇ ਦੂਸਰਾ ਕੀ ਹੈ, ਮੇਨ ਸਭ ਤੋਂ ਜਿਹੜੀ ਮੇਨ ਪ੍ਰੋਬਲਮ ਹੈ ਵੀ ਉਹ ਕਿੱਥੋਂ ਸਟਾਰਟ ਹੋਣੀ ਹੈ, ਉਹ ਤੁਹਾਡੇ ਜਿਹੜੀ ਖੁਰਾਕ ਹੈ ਉਹ 'ਤੇ ਨਿਰਭਰ ਰਹਿਣੀ ਹੈ। ਵੀ ਤੁਸੀਂ ਇਕੱਲਾ ਇਹ ਨਾ ਸੋਚੋ ਕਿ ਅਸੀਂ ਇਕੱਲਾ ਜਿਹੜਾ ਖੁਰਾਕ ਆ ਉਹ ਲੈ ਰਹੇ ਹਾਂ, ਤੋਂ ਫਰੂਟ ਇਹ ਤੋਂ ਲੈ ਰਹੇ ਹਾਂ, ਖੁਰਾਕ ਇਹਨੂੰ ਪ੍ਰੋਪਰ ਨਹੀਂ ਜਾ ਰਹੀ। ਮੈਂ ਹਰ ਇੱਕ ਵੀਡੀਓ 'ਚ ਬੋਲਦਾ, ਕੱਲ੍ਹ ਵੀ ਸ਼ਾਇਦ ਵੀਡੀਓ 'ਚ ਬੋਲਿਆ ਸੀਗਾ ਵੀ ਤੁਸੀਂ ਇਹਨੂੰ ਖੁਰਾਕ ਦਿਓ। ਅੱਜ ਵੀ ਇਸ ਵੀਡੀਓ ਨਵੇਂ ਵੀਰ ਦੀ ਆਈ ਹੈ ਵੀ ਇਹਦਾ ਕੀ ਕਰੀਏ ਅਸੀਂ, ਵੀ ਇਹ ਇਕੱਠੀ ਹੋ ਰਹੀ ਹੈ। ਇਕੱਠੀ ਹੋਣ ਦਾ ਕਾਰਨ ਮੇਨ ਇਹ ਕਿ ਖੁਰਾਕ ਦੀ ਵਜ੍ਹਾ ਕਾਰਨ ਇਹ ਇਕੱਠੀ ਹੋ ਰਹੀ ਹੈ। ਸੋ ਇਸ ਲਈ ਤੁਸੀਂ ਸਭ ਤੋਂ ਪਹਿਲਾਂ ਇਹਨੂੰ ਜਿਵੇਂ 15 ਤੋਂ 20 ਕਿਲੋ DAP, 25 kilo calcium, 25 kilo ਪੋਲੀਸਲਫੇਟ, ਇਹ ਤੁਸੀਂ ਜੜ੍ਹ ਰਾਹੀਂ ਪਾਣੀ ਇਹਨੂੰ ਲਾਜ਼ਮੀ ਦਿਓ, ਥੱਲੇ ਛਿੱਟਾ ਲਾ ਕੇ ਇਹਨੂੰ ਪਾਣੀ ਦਿਓ। ਉਸ ਤੋਂ ਬਾਅਦ ਉੱਪਰ ਜਿਹੜੀਆਂ ਦਵਾਈਆਂ ਜਿਵੇਂ ਤੁਸੀਂ 52 34 13 45 ਲਗਾਤਾਰ ਚਲਾਉਂਦੇ ਰਹੋ। KDM ਦੀ ਸਪਰੇਅ ਤੇ ਲਾਜ਼ਮੀ ਕਰਾਓ, ਕਿਉਂਕਿ ਨਵਾਂ ਟੂਸਾ ਫੇਰ ਨਿਕਲਣਾ ਜੇ ਪੁਰਾਣੇ ਸੂਟੇ ਤੋਂ ਉਹ ਤੋਂ ਜਿਹੜਾ ਪੱਤਾ ਉਹ ਤੋਂ ਛੁਟਕਾਰਾ ਮਿਲਣਾ। ਤੇ ਜਿੱਥੇ ਤੁਸੀਂ ਓਮਾਈਟ ਦੀ ਸਪਰੇਅ ਕਰਨੀ ਹੈ ਜੂੰ ਵਾਸਤੇ, ਥ੍ਰਿਪਸ ਵਾਸਤੇ, ਉਹ ਤੁਸੀਂ ਦੋ ਸਪਰੇਹਾਂ ਲਾਜ਼ਮੀ ਕਰਨੀਆਂ। ਤੇ ਉਸ ਤੋਂ ਬਾਅਦ ਸਟਾਰਟ ਕਰ ਲਿਓ ਆਪਣੀ ਹਲਵਿੰਜੋ, ਜਿਵੇਂ ਉਹ ਫਿਰ ਸਾਰੇ ਪੇਸਟ ਹੀ ਕੰਟਰੋਲ ਕਰਦੀ ਹੈ, ਜਿਵੇਂ ਤੇਲਾ, ਚੇਪਾ, ਸੁੰਡੀ, ਜੂੰ, ਵਾਈਟ ਫਲਾਈ ਸਾਰਿਆਂ ਨੂੰ ਕੰਟਰੋਲ ਕਰ ਲੈਂਦੀ ਹੈ। ਤੇ ਉਹਦਾ ਵੀ ਜਿਹੜਾ ਰਿਜ਼ਲਟ ਆ ਬਹੁਤ ਜ਼ਿਆਦਾ ਪਿਆਰਾ। ਬਹੁਤ ਸਾਰੇ ਸਾਡੇ ਫਾਰਮਰ ਵੀਰਾਂ ਨੇ ਕੀਤੀ ਹੈ, ਸਬਜ਼ੀ ਵਾਲਿਆਂ ਨੇ ਤੇ ਮਿਰਚਾਂ ਨੇ ਵਰਤੀ ਹੈ ਤੇ ਮੂੰਗੀ ਨੇ ਵਰਤੀ ਹੈ, ਰਿਜ਼ਲਟ ਬਹੁਤ ਸੋਹਣੇ ਉਹ ਚੀਜ਼ ਦੇ। ਸੋ ਇਸ ਕਰਕੇ ਸਭ ਤੋਂ ਪਹਿਲਾਂ ਖੁਰਾਕ ਵੱਲੋਂ ਇਹਨੂੰ ਤੁਸੀਂ ਪੂਰਾ ਭਰਪੂਰ ਰੱਖੋ ਤੇ ਫਿਰ ਇਹਨੇ ਸਾਰੇ ਇਹ ਕਾਢਾਂ ਕੱਢਣੀਆਂ, ਨਹੀਂ ਤਾਂ ਫਿਰ ਜਿਵੇਂ ਗਰਮੀ ਸਕੋਪ ਬਣੀ ਜਾਣਾ ਤੁਹਾਡੇ ਵਾਹਣ 'ਚ, ਜਿਹੜੀ ਇਹਦੀ ਡੰਡੀ ਬਣ ਕੇ ਲੰਮੀ ਹੋਈ ਜਾਣੀ ਹੈ ਤੇ ਪੱਤੇ ਜਿਹੜੇ ਇਕੱਠੇ ਹੋਈ ਜਾਣੇ, ਕਿਉਂਕਿ ਪੱਤਾ ਸਿੱਧਾ ਇਹਨਾਂ ਦੀ ਖੁਰਾਕ ਦੇ ਨਾਲ ਵੀ ਬਹੁਤ ਫਰਕ ਪੈਂਦਾ, ਖੁਰਾਕ ਨਾਲ ਪੱਤਾ ਬਹੁਤ ਸਿੱਧਾ ਕਰਦੀ ਹੈ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਤੇ ਸਮਾਰਟ ਕਿਸਾਨ PB 31 channel ਆਪਾਂ YouTube ਤੇ ਸਬਸਕ੍ਰਾਈਬ ਕਰ ਲਿਓ ਤੇ Facebook ਤੇ ਸਮਾਰਟ ਕਿਸਾਨ ਨੂੰ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਆਪਣੇ ਭਰਾਵਾਂ ਤੱਕ ਆਪਣੀ ਜਿਹੜੀ ਵੀਡੀਓ ਪਹੁੰਚੇ ਤਾਂ ਉਹਨਾਂ ਦਾ ਭਲਾ ਹੋ ਸਕੇ। ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦੇ ਹੁੰਦੇ ਹਾਂ ਤੇ ਕਰਨ ਵਾਲਾ ਬਾਬਾ ਨਾਨਕ ਹੈ, ਸਭ ਦੇ ਫਸਲਬਾੜੀ ਤੰਦਰੁਸਤ ਰਹੇ, ਕਿਉਂਕਿ ਸਾਡਾ ਜਿਹੜਾ ਖੇਤੀ ਧੰਦਾ, ਸਾਡਾ ਸਾਰਾ ਕੁਛ ਸਾਡੀ ਫਸਲ ਦੇ ਨਾਲ ਹੀ ਸਾਡਾ ਤੈਅ ਹੁੰਦਾ। ਤੇ ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ ਲੈ ਕੇ ਜਾਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਸ਼ੇਅਰ ਜ਼ਰੂਰ ਕਰਿਓ।